ਹਾਂਜੀ, ਕਿਵੇਂ ਹੋ ਸਾਰੇ? ਇਹ ਸਾਹਮਣੇ ਤੁਸੀਂ ਇੱਕ ਬਜ਼ੁਰਗ ਨੂੰ ਦੌੜਦਾ ਦੇਖ ਰਹੇ ਆ। ਸਿਰ ਤੇ ਪਗੜੀ ਬੰਨੀ ਹੋਈ ਹੈ ਕਾਲੇ ਰੰਗ ਦੀ ਤੇ ਦਸਤਾਰ ਸਜਾਈ ਆ, ਉੱਪਰ ਪੱਗ ਰੱਖੀ ਹੋਈ ਆ ਤੇ ਚਿੱਟੇ ਕੁੜਤੇ ਦੇ ਵਿੱਚ ਦੌੜ ਰਹੇ ਆ ਨੰਗੇ ਪੈਰੀ। ਇਹਨਾਂ ਦੀ ਉਮਰ ਤਿਹੱਤਰ ਕੁ ਸਾਲ ਆ ਤੇ ਇਹ ਰੋਜ਼ ਜਿਹੜੇ ਆ ਦੌੜਦੇ ਆ, ਤੁਰਦੇ ਆ। ਇਹਨਾਂ ਦੀ ਬਾਰਾਂ ਤੋਂ ਚੌਦਾਂ ਕਿਲੋਮੀਟਰ ਤੱਕ ਜਿਹੜੀ ਆ ਰੋਜ਼ ਦੀ ਮਤਲਬ ਦੌੜ ਦੇ ਵਿੱਚ ਤੁਰਨਾ ਜਿਹੜਾ ਸ਼ਾਮਲ ਆ। ਸੋ ਮੈਂ ਗਰਾਊਂਡ 'ਚ ਆਉਣਾ ਨਾ, ਇਹਨਾਂ ਨੂੰ ਕਦੇ ਕਦੇ ਦੇਖਦਾ ਤੇ ਕਈ ਵਾਰ ਅੱਗੇ ਵੀ ਇਹਨਾਂ ਨਾਲ ਗੱਲਬਾਤ ਵੀ ਆਪਾਂ ਕਰ ਹਟੇ ਆ ਤੇ ਪਰ ਰੂਹ ਖੁਸ਼ ਹੋ ਜਾਂਦੀ ਆ। ਤੇ ਤੁਸੀਂ ਦੇਖ ਲਓ, ਤਿਹੱਤਰ ਸਾਲ ਦੀ ਉਮਰ ਆ, ਕੋਈ ਥਕੇਵਾਂ ਨਹੀਂ, ਕੋਈ ਕੁਛ ਨਹੀਂ। ਬੜੀ ਇਹਨਾਂ ਦੇ ਮਹਾਰਾਜ ਦੀ ਕਿਰਪਾ ਵਾ। ਤਾਂ ਆਪਾਂ ਮਾੜੀ ਇਹਨਾਂ ਨਾਲ ਇੱਕ ਆਵਾਜ਼ ਮਾਰ ਕੇ ਗੱਲ ਸੁਣਨੀ ਆ ਤੇ ਹਰ ਟਾਈਮ ਜਦੋਂ ਵੀ ਇਹਨਾਂ ਨਾਲ ਮੈਂ ਗੱਲ ਕਰਦਾ, ਇਹਨਾਂ ਦੀ ਗੱਲ ਹਮੇਸ਼ਾ ਚੜ੍ਹਦੀ ਕਲਾ ਵਾਲੀ ਤੇ ਕੁਛ ਸਿੱਖਣ ਵਾਲੀ ਹੁੰਦੀ ਆ। ਸੋ ਸੁਣਿਓ ਮਾੜੀ ਕੀ ਗੱਲਬਾਤ ਕਰਦੇ ਆ। ਬਾਪੂ ਜੀ, ਕਿੰਨੀ ਦੌੜ ਲਾਈ ਤੁਸੀਂ ਫੇਰ?
ਸੱਤਵਾਂ ਚੱਕਰ ਆ ਜੀ।
ਹਾਂਜੀ,
ਸ- ਸੱਤਵਾਂ ਚੱਕਰ ਆ।
ਸੱਤਵਾਂ ਚੱਕਰ। ਕਿ ਕਿ ਕਿੰਨੇ ਕਿਲੋਮੀਟਰ ਤੇ ਕੀ ਹਿਸਾਬ ਕਿਤਾਬ ਆਪਣਾ ਅੱਜ ਬਣੂਗਾ?
ਗਿਆਰਾਂ ਲਾਉਣਾ ਜੀ। ਛੇ ਕਿਲੋਮੀਟਰ ਇੱਦਾਂ ਹੋ ਜਾਂਦੀ, ਬਾਕੀ ਮੈਂ ਤੁਰ ਕੇ ਘਰ ਜਾਣਾ।
ਅੱਛਾ ਜੀ, ਗਿਆਰਾਂ ਬਾਰਾਂ ਕਿਲੋਮੀਟਰ ਹੈ, ਠੀਕ ਹੈ ਜੀ।
ਗਿਆਰਾਂ ਕਿਲੋਮੀਟਰ ਹੋ ਜਾਂਦਾ ਰੂਟ।
ਤੇ ਇੱਕ ਦਿਨ ਤੁਸੀਂ ਗੱਲ ਕਹੀ ਸੀ ਵੀ ਜਦੋਂ ਵੀ ਮੌਕਾ ਮਿਲੇ ਮੈਂ ਗਰਾਊਂਡ 'ਚ ਆ ਜਾਂਦਾ, ਤੇ ਉਹ ਮ, ਕਰੋ ਮਾੜੀ ਗੱਲ ਵੀ ਜਿਹੜੀ ਤੁਹਾਨੂੰ ਲੋਕੀ ਕਹਿੰਦੇ ਤਾਸ਼ ਖੇਡਣ ਲਈ ਜਾਂ ਕੁਛ ਕਰਨ ਲਈ, ਉਹ ਕ-
ਹਾਂਜੀ ਹਾਂਜੀ। ਤਾਸ਼ ਜਿਹੜੀ ਆ ਨਾ ਜੀ, ਉਹ ਅੱਡਾ ਪੁੱਟਦੀ ਆ।
ਕੌਣ ਜੀ?
ਤਾਸ਼ ਹਮੇਸ਼ਾ ਬੰਦੇ ਦਾ ਅੱਡਾ ਪੁੱਟਦੀ ਆ। ਤਾਸ਼ ਖੇਡਣਾ, ਜਿਸ ਜਿਸ ਘਰ 'ਚ ਤਾਸ਼ ਹੁੰਦੀ ਨਾ, ਜਿਸ ਅੱਡੇ ਤੇ ਤਾਸ਼ ਹੁੰਦੀ ਆ, ਉਹ ਪੁੱਟਿਆ ਜਾਂਦਾ।
ਜੀ, ਅੱਛਾ ਜੀ।
ਤੇ ਜਿੱਥੇ ਗਰਾਊਂਡ ਵੱਲ ਨੂੰ ਤੁਰ ਪਈਦਾ ਨਾ, ਉਹ ਅੱਡੇ ਜੁੜ ਜਾਂਦੇ ਤੇ ਵੱਧਦੇ ਫੁੱਲਦੇ ਨੇ।
ਹਾਂਜੀ, ਠੀਕ ਹੈ ਜੀ, ਵੀ ਗਰਾਊਂਡ 'ਚ ਇੰਨੀ ਤਾਕਤ ਆ।
ਗਰਾਊਂਡ 'ਚ ਇੰਨੀ ਤਾਕਤ ਹੈ।
ਠੀਕ ਹੈ ਜੀ। ਤੁਹਾਨੂੰ ਇੱਥੇ ਜਿੱਦਾਂ ਹੁਣ ਕਈ ਤੁਹਾਡੇ ਉਮਰ ਦੇ ਹਮ ਉਮਰ ਬੰਦੇ ਟੱਕਰਦੇ ਆ, ਤੇ ਉਹ ਫਿਰ ਤੁਹਾਨੂੰ ਕੀ ਨਾਲ ਤੁਸੀਂ ਲੈ ਕੇ ਤੁਰਦੇ ਹੋ ਉਹਨਾਂ ਨੂੰ ਕਿ ਨਹੀਂ, ਕੀ ਚੱਕਰ ਕੀ ਆ?
ਹਾਂਜੀ, ਦੇਖਦੇ ਆ, ਜੇ ਕੋਈ ਤੁਰਦਾ ਤਾਂ ਕਰਦਾ ਸੈਰ, ਨਹੀਂ ਕਰਦਾ ਤਾਂ ਵੀ ਮੈਂ ਤਾਂ ਆਪਣਾ ਉਹ ਗਿਆਰਾਂ ਚੱਕਰ ਪੂਰੇ ਲਾਉਣਾ ਜੀ।
ਹਾਂਜੀ।
ਮੇਰਾ ਹੁਣ ਇਹ ਸੱਤਵਾਂ ਸੀ।
ਅੱਛਾ ਜੀ।
ਗਿਆਰਾਂ ਲਾਉਣੇ ਆ ਤੇ ਗਿਆਰਾਂ ਤੋਂ ਬਾਅਦ ਮੈਂ ਡੇਢ ਕੁ ਦੋ ਕਿਲੋਮੀਟਰ ਤੁਰ ਕੇ ਆਇਆ ਘਰੋਂ ਤੇ ਬਾਕੀ ਤਿੰਨ ਤਿੰਨ ਕਿਲੋਮੀਟਰ ਘੁੰਮ ਕੇ ਜਾਣਾ।
ਹੂੰ ਅੱਛਾ, ਗਿਆਰਾਂ ਚੱਕਰ ਆ ਪੂਰੀ ਗਰਾਊਂਡ ਦੇ ਲਾਉਣੇ ਆ।
ਲਾਉਣੇ ਆ ਜੀ।
ਹਾਂਜੀ, ਆਹ ਗਰਾਊਂਡ ਦੇਖ ਲਓ, ਤੁਹਾਨੂੰ ਮੈਂ ਮਾੜੀ ਨਿਗਾਹ ਮਰਾ ਦੇਣਾ ਜੀ। ਆਹ ਦੇਖ ਲਓ ਗਰਾਊਂਡ, ਇਹਦੇ ਗਿਆਰਾਂ ਚੱਕਰ ਬਾਪੂ ਕਹਿੰਦਾ ਵੀ ਮੈਂ ਤੁਰ ਕੇ ਲਾਉਣੇ ਆ ਤੇ ਤੁਰ ਕੇ ਤੇ ਦੌੜ ਕੇ ਰਲ ਰਲੇ ਮਿਲੇ ਲਾਉਣੇ ਆ। ਮਤਲਬ ਗਿਆਰਾਂ ਬਾਰਾਂ ਕਿਲੋਮੀਟਰ ਆਪਾਂ ਜਿਹੜਾ ਕੱਢਣਾ ਵਾ, ਹਨਾ ਜੀ?
ਹਾਂਜੀ ਹਾਂਜੀ।
ਤੇ
ਉਹਦਾ ਮਾਲਕ ਕਢਾ ਦਿੰਦਾ ਹੈ ਪ੍ਰਮਾਤਮਾ।
ਹਾਂਜੀ, ਮਾਲਕ ਕਢਾਉਣ ਵਾਲੀ, ਬਿਲਕੁਲ ਸਹੀ ਗੱਲ ਜੀ। ਬਾਪੂ ਜੀ ਕਰੋ ਮਿਹਨਤ ਤੇ ਮੈਂ ਵੀ ਦਸ ਮਿੰਟ ਲਾ ਲਵਾਂ ਤੇ ਫਿਰ ਆਪਾਂ ਬੈਠ ਕੇ ਕਰਦੇ ਹਾਂ ਗੱਲਬਾਤ।
ਓਕੇ ਜੀ, ਓਕੇ।
ਤੁਸੀਂ ਤਗੜੇ ਹੋਏ ਮਿਹਨਤ ਕਰੋ ਤੇ ਨੌਜਵਾਨਾਂ ਨੂੰ ਕਹੋ ਵੀ ਮਿਹਨਤ ਕਰਿਆ ਕਰੋ ਉੱਠ ਕੇ।
ਵਾਹ ਜੀ ਵਾਹ, ਆਪਣੇ ਜੀਵਨ ਬਣਾਉਣ ਜੀ, ਚਮਕਣ ਸੂਰਜ ਵਾਂਗੂ।
ਹਾਂਜੀ, ਉਹ ਬੱਲੇ ਬਾਪੂ, ਚੰਗੇ ਚੰਗੇ, ਲਾ ਲਓ ਗੇਟ, ਲਾ ਲਓ, ਲਾ ਲਓ।
ਚੰਗਾ ਜੀ, ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।